ਲੈ ਜੋੜੇ ਪਾਲਿਸ਼ ਕਰ ਦੇ।
ਲਾਭ ਸਿਆਂ, ਓਏ ਅੱਜ ਤਾਂ ਤੇਰੇ ਮੁੰਡੇ ਦਾ ਵਿਆਹ ਆ। ਓਏ ਮੁੰਡੇ ਦੇ ਵਿਆਹ ਤੇ ਤਾਂ ਨਵੇਂ ਜੋੜੇ ਲੈ ਲੈਂਦਾ।
ਕਿਉਂ ਲਵਾਂ ਮੈਂ ਨਵੇਂ ਜੋੜੇ? ਜਦੋਂ ਕੁੜੀ ਵਾਲਿਆਂ ਨੇ ਮੁੰਡੇ ਨੂੰ ਨਵੇਂ ਜੋੜੇ ਲੈ ਕੇ ਦੇਣੇ ਹੀ ਆ, ਹੋ ਸਕਦਾ ਮੁੰਡੇ ਦੇ ਪਿਓ ਨੂੰ ਵੀ ਲੈ ਕੇ ਦੇ ਦੇਣ। ਮੈਂ ਉਹੀ ਫਜ਼ੂਲ ਖਰਚੀ ਕਰਦਾ ਫਿਰ।
ਲੈ ਬਈ।
ਮਿਹਰਬਾਨੀ ਵੀ, ਬਹੁਤ ਮਿਹਰਬਾਨੀ, ਜਿਉਂਦਾ ਰਹਿ।
ਪੈਸੇ
ਖਾਤੇ 'ਚ ਲਿਖ ਲਈ।
ਉਹ ਕਿਹੜਾ ਖਾਤਾ?
ਖੂਹ ਖਾਤਾ। ਤੇਰੇ ਭਤੀਜ ਦਾ ਵਿਆਹ, ਇੰਨਾ ਕੁ ਤਾਂ ਸ਼ਗਨ ਬਣਦਾ ਹੀ ਆ ਤੇਰੇ ਵੱਲੋਂ। ਬਹੁਤ ਬਹੁਤ ਵਧਾਈਆਂ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਭਾਈ ਸਾਹਿਬ, ਸੱਚੀ ਤੁਸੀਂ ਆਪਣੀ ਬੇਟੀ ਨੂੰ ਬਹੁਤ ਅੱਛੇ ਸੰਸਕਾਰ ਦਿੱਤੇ।
ਲਾਭ ਸਿੰਘ ਜੀ, ਉਹ ਮੈਂ ਕੁੜੀ ਵਾਲਿਆਂ ਵੱਲੋਂ ਨਹੀਂ, ਮੈਂ ਤਾਂ ਤੁਹਾਡੇ ਵੱਲੋਂ ਆ।
ਅਸਲ 'ਚ ਦਾਜ ਦੇ ਚਾਅ ਦੇ ਵਿੱਚ ਮੈਨੂੰ ਅੱਜ ਸਾਰੇ ਕੁੜੀ ਵਾਲੇ ਲੱਗੀ ਜਾਂਦੇ। ਹੈਪੀ, ਉਹ ਹੈਪੀ।
ਹਾਂ ਤਾਇਆ।
ਹੈਪੀ ਕਿੱਥੇ ਆ?
ਉਹ ਤਾਂ ਪੈਗ ਲਾ ਰਿਹਾ, ਤੁਸੀਂ ਮੈਨੂੰ ਦੱਸੋ ਕਹਿਣਾ ਕੀ ਹੈ?
ਇਹੀ ਕਹਿਣਾ ਸੀ ਕਿ ਭਰਾ ਦੇ ਵਿਆਹ ਦੇ ਵਿੱਚ ਐਵੇਂ ਬਹੁਤੀ ਡੱਫੇ ਨਾ, ਕੱਲ ਨੂੰ ਉਹਦੀ ਵੀ ਬੋਲੀ ਲੱਗਣੀ ਆ ਦਾਜ ਦੀ ਮਾਰਕੀਟ ਦੇ ਵਿੱਚ।
ਮੈਂ ਕੁੰਡੀ ਲਾ ਲਾਂ?
ਜਿਵੇਂ ਤੁਹਾਡੇ ਰਿਵਾਜ਼ ਹੋਵੇ।
ਉਹ ਰਿਵਾਜ ਤਾਂ ਸਾਡੇ ਛੱਤ ਤੇ ਪੈਣ ਦਾ।
ਨਹੀਂ ਜੀ, ਮੇਰੇ ਡੈਡੀ ਨਾਰਾਜ਼ ਹੋਣਗੇ। ਇੱਥੇ ਹੀ ਠੀਕ ਹੈ।
ਕੀ ਹੋਇਆ?
ਥੱਲੇ ਚੱਲ, ਦੱਸ ਦਿੰਦੇ ਆ ਕੀ ਹੋਇਆ।
ਮੈਂ ਆਇਆ ਹੁਣੀ। ਸੋਈ ਨਾ। ਉਹ ਵਿਚੋਲੇ ਦਾ ਕੰਮ ਤਾਂ ਨਿਬੜ ਗਿਆ, ਇਹਨੂੰ ਕਿਉਂ ਘੇਰਿਆ? ਜਾਣ ਦੋ।
ਪੁੱਤ ਇਹਨਾਂ ਨੂੰ ਪੁੱਛ, ਜਾਣ ਨਹੀਂ ਦਿੰਦੇ।
ਡੈਡੀ ਕੀ ਹੋਇਆ?
ਜਦੋਂ ਦੀ ਡੋਲੀ ਆਈ ਆ ਤੂੰ ਤਾਂ ਜਨਾਨੀ ਵੇਖ ਕੇ ਅੰਨਾ ਹੋਇਆ ਫਿਰਦਾ। ਇੱਕ ਮਿੰਟ ਵੀ ਥੱਲੇ ਆ ਕੇ ਚੈੱਕ ਨਹੀਂ ਕੀਤਾ ਕਿ ਦਾਜ ਦਾ ਸਮਾਨ ਪੂਰਾ ਆਇਆ ਕਿ ਨਹੀਂ ਆਇਆ।
ਉਹ ਡੈਡੀ, ਅੱਜ ਤਾਂ ਮੇਰਾ ਵਿਆਹ ਹੋਇਆ, ਹੁਣ ਜਨਾਨੀ ਛੱਡ ਕੇ ਦਾਜ ਚੈੱਕ ਕਰਦਾ ਚੰਗਾ ਲੱਗਦਾ ਮੈਂ?
ਉਹ ਜੇ ਜਨਾਨੀ 'ਚ ਕੋਈ ਘਾਟ ਹੋਊ ਤਾਂ ਚੱਲੂ, ਪਰ ਜੇ ਦਾਜ ਵਿੱਚ ਘਾਟ ਹੋਈ ਉਹ ਨਹੀਂ ਚੱਲਣੀ।
ਹੈਂ, ਦਾਜ ਪੂਰਾ ਨਹੀਂ ਆਇਆ?
ਪੁੱਤ ਕੁੜੀ ਵਾਲਿਆਂ ਨੇ ਬੈੱਡ ਤੇ ਸਕੂਟਰ ਮਾਰ ਲਿਆ।
ਐਂ ਕਿਵੇਂ ਮਾਰ ਲਿਆ? ਮਾਂ ਨੇ ਐਵੇਂ ਨਹੀਂ ਨਾਂ ਰੱਖਿਆ ਲਾਭ ਸਿੰਘ ਹੀਰਾ। ਜੇ ਐਂ ਘਾਟੇ ਖਾਣ ਲੱਗੇ ਤਾਂ ਸਰ ਗਿਆ।
ਲਾਭ ਸਿਆਂ, ਆਪਾਂ ਵੀ ਤਾਂ ਅੱਠਵੀਂ ਫੇਲ ਮੁੰਡੇ ਨੂੰ ਦਸਵੀਂ ਪਾਸ ਦੱਸਿਆ, ਅਗਲਿਆਂ ਨੂੰ ਪਤਾ ਲੱਗ ਗਿਆ।
ਡੈਡੀ ਦੇਖੋ, ਗਲਤੀ ਤਾਂ ਆਪਣੀ ਵੀ ਹੈ।
ਹਾਂ।
ਓਏ ਅੱਠਵੀਂ ਫੇਲ ਤੇ ਦਸਵੀਂ ਪਾਸ 'ਚ ਕੋਈ ਫਰਕ ਨਹੀਂ ਹੁੰਦਾ, ਨੌਕਰੀ ਦੋਹਾਂ ਨੂੰ ਨਹੀਂ ਮਿਲਦੀ। ਮੁੰਡੇ ਦਾ ਆਪਣਾ ਵੈਲਡਿੰਗ ਦਾ ਕੰਮ ਆ, ਕਹਿੰਦੀ ਕੁੜੀ ਵਾਲਿਆਂ ਨੂੰ।
ਮੈਂ ਜਾਵਾਂ ਜੀ ਫਿਰ, ਗੱਲ ਕਰਦਾ ਜਾ ਕੇ ਮੈਂ।
ਜੇ ਉਹ ਨਾ ਮੰਨੇ ਤਾਂ ਅਸੀਂ ਤੇਰਾ ਬੈੱਡ ਚੱਕ ਲੈਣਾ। ਕਿਉਂ ਸਾਲਾ ਸਾਹਿਬ?
ਬਿਲਕੁਲ ਜੀਜਾ ਜੀ।
ਮੇਰਾ ਕਾ ਤੂੰ ਮੈਂ ਤੋਂ ਕਸੂਰ ਹੋ ਗਿਆ?
ਮੇਰਾ ਕੀ ਕਸੂਰ ਹੋ ਗਿਆ? ਉਹ ਹੁਣ ਤੂੰ ਕਿੱਥੇ ਚੱਲਿਆ?
ਡੈਡੀ ਮੈਂ ਜਾ ਕੇ ਪੰਮੀ ਨਾਲ ਗੱਲ ਕਰਦਾ, ਹੋ ਸਕਦਾ ਉਹ ਆਪਣੇ ਘਰਦਿਆਂ ਨੂੰ ਮਨਾ ਲੇ।
ਗੱਲ ਹੀ ਕਰੀ, ਹਜੇ ਗੱਲ ਨਾ ਲਾਈ, ਹੋ ਸਕਦਾ ਕੁੜੀ ਮੋੜਨੀ ਪੈ ਜਾਵੇ।
ਹਾਂ
ਦਾਦੂ, ਆਪਣਾ ਸਕੂਟਰ ਖੜਕਾ ਬਹੁਤ ਕਰਦਾ, ਆਪਾਂ ਨਵਾਂ ਸਕੂਟਰ ਕਿਉਂ ਨਹੀਂ ਲੈ ਲੈਂਦੇ?
ਹੂੰ ਬਿੱਟੂ ਬੇਟੇ, ਸਕੂਟਰ ਤਾਂ ਤੇਰੇ ਵੀ ਆਉਣ ਤੋਂ ਪਹਿਲਾਂ ਆ ਜਾਣਾ ਸੀ, ਉਹ ਤਾਂ ਤੇਰਾ ਨਾਨਾ ਹੀ ਮੋਕ ਮਾਰ ਗਿਆ। ਬਸ ਹੁਣ ਤਾਂ ਸਾਰੀਆਂ ਉਮੀਦਾਂ ਤੇਰੇ ਚਾਚੇ ਦੇ ਵਿਆਹ ਤੇ ਖੜੀਆਂ।
ਲਾ ਲਓ ਲਾ ਲਓ।
ਇਹ ਟਰੱਕ ਹੀ ਤਾਂ ਖੜਾ।
ਉਹ ਦੇਖੀ ਧਿਆਨ ਨਾਲ।
ਸਤਪਾਲ ਜੀ, ਕੋਈ ਕਿਰਾਏਦਾਰ ਨਵਾਂ ਆਇਆ?
ਉਹ ਨਾ ਨਾ ਲਾਭ ਸਿੰਘ ਜੀ, ਪਰਸੋਂ ਸਾਡੇ ਮੁੰਡੇ ਦਾ ਵਿਆਹ, ਇਹ ਤਾਂ ਕੁੜੀ ਵਾਲਿਆਂ ਨੇ ਦਾਜ ਦਾ ਸਮਾਨ ਭੇਜਿਆ।
ਦਾਜ ਦਾ ਸਮਾਨ ਪਹਿਲਾਂ ਹੀ ਭੇਜਤਾ, ਉਹ ਵੀ ਟਰੱਕ ਭਰ ਕੇ?
ਹਲੇ ਤਾਂ ਜੀ ਇੱਕ ਟਰੱਕ ਹੋਰ ਆ ਰਿਹਾ।
ਤੁਹਾਡਾ ਵਿਚੋਲਾ ਕੌਣ ਸੀ?
ਉਹ ਤੇਜਪਾਲ ਕੌਰ ਹੈ ਖੰਨੇ ਵਾਲੀ, ਉਹਨੇ ਕੁੜੀ ਵੀ ਪੜ੍ਹੀ ਲਿਖੀ ਲੱਭੀ ਹੈ, ਬੀਐਡ ਹੈ।
ਫਿਰ ਤਾਂ ਮੁੰਡੇ ਦੇ ਬਰਾਬਰ ਦੀ ਲੱਭਤੀ।
ਉੱਤੋਂ ਦੀ ਹੈ ਜੀ, ਸਾਡੇ ਵਾਲਾ ਤਾਂ ਅੱਠਵੀਂ ਫੇਲ ਆ।
ਅੱਠਵੀਂ ਫੇਲ ਤਾਂ ਸਾਡੇ ਵਾਲਿਆਂ ਨੇ ਵੀ ਕਰੀ ਆ, ਸਾਨੂੰ ਤਾਂ ਸਾਲਾ ਸਕੂਟਰ ਤੱਕ ਨਹੀਂ ਜੁੜਿਆ। ਅਸਲ 'ਚ ਸਾਨੂੰ ਕੁੜੀ ਵਾਲੇ ਧੋਖਾ ਦੇ ਗਏ।
ਫਿਰ ਕੁੜੀ ਛੱਡ ਦੇਣੀ ਸੀ।
ਕੁੜੀ ਦਾ ਮੁੰਡਾ ਕੋਲ ਖੜਾ।
ਨਾ ਤੁਹਾਡਾ ਵਿਚੋਲਾ ਕੌਣ ਹੈ?
ਆਹੀ ਰੁਲਦੂ ਕਾ ਨੇਕ।
ਉਹ ਨੇਕ ਕੋਲ ਤੁਸੀਂ ਕਿੱਥੇ ਫਸ ਗਏ? ਉਹਦੀਆਂ ਤਾਂ ਤਿੰਨੇ ਨੂੰਹਾਂ ਰਲ ਕੇ ਮਸਾਂ ਇੱਕ ਸਾਈਕਲ ਲੈ ਕੇ ਆਈਆਂ।
ਹੁਣ ਮੈਂ ਉਹਨੂੰ ਸਾਈਕਲ ਚਲਾਉਣ ਜੋਗਾ ਵੀ ਨਹੀਂ ਛੱਡਣਾ। ਇਹੋ ਜਿਹੇ ਥਾਂ ਤੋਂ ਲੱਤ ਭੰਨੂ, ਜੇ ਕਾਠੀ ਤੋਂ ਕੈਂਚੀ ਤੇ ਨਾ ਆ ਗਿਆ, ਮੈਨੂੰ ਵੀ ਲਾਭ ਸਿੰਘ ਹੀਰਾ ਕਿਹਨੇ ਕਹਿਣਾ। ਨੇਕ, ਓ ਨੇਕ।
ਲਾਭ ਸਿੰਘ ਤੂੰ ਇੱਥੇ ਕੀ ਹੋਇਆ?
ਥੱਲੇ ਆ, ਦੱਸਦਾ ਕੀ ਹੋਇਆ।
ਦਾਦੂ, ਇਹ ਕੌਣ ਨੇ?
ਬਸ ਪੁੱਤ, ਇਹ ਸਮਝ ਲੈ ਤੈਨੂੰ ਦੁਨੀਆ ਤੇ ਲਿਆਉਣ ਵਾਲਾ ਇਹੀ ਬੰਦਾ।
ਇਹ ਰੱਬ ਹੈ?
ਯੱਬਾ, ਤੇਰੇ ਮੰਮੀ ਡੈਡੀ ਦਾ ਇਹਨੇ ਟਾਂਕਾ ਪੜਾਇਆ ਸੀ। ਇਹੋ ਜਿਹੇ ਜਾਨਵਰ ਨੂੰ ਵਿਚੋਲਾ ਕਹਿੰਦੇ ਆ।
ਲਾਭ ਸਿੰਘ, ਕੀ ਹੋ ਗਿਆ?
ਨਾ ਤੈਨੂੰ ਚਾਰਾਂ ਨੂੰ ਮੈਂ ਹੀ ਲੱਭਿਆ ਸੀ। ਆਖੇ ਅੱਠਵੀਂ ਫੇਲ ਮੁੰਡੇ ਨੂੰ ਦਾਜ ਨਹੀਂ ਮਿਲ ਸਕਦਾ। ਉਹ ਸਤਪਾਲ ਦੇ ਮੁੰਡੇ ਨੂੰ ਕਿਵੇਂ ਮਿਲ ਗਿਆ, ਉਹ ਵੀ ਪੂਰੇ ਦੋ ਟਰੱਕ ਭਰ ਕੇ?
ਅੱਛਾ, ਕੁੜੀ 'ਚ ਕੋਈ ਨੁਕਸ ਹੋਣਾ ਫਿਰ।
ਉਹ ਤੂੰ ਸਾਨੂੰ ਬੜੀ ਦੀਪਿਕਾ ਪਾਦੂਕੋਣ ਲੱਭ ਕੇ ਦਿੱਤੀ ਆ।
ਦਾਦੂ।
ਉਹ ਯਾਰ ਫਿਲਮਾਂ ਦੀਆਂ ਗੱਲਾਂ ਚੱਲਦੀਆਂ।
ਉਹ ਲਾਭ ਸਿਆਂ, ਤੂੰ ਫਿਕਰ ਕਾਹਤੋਂ ਕਰਦਾ ਹੈ? ਤੇਰੇ ਦੂਜੇ ਮੁੰਡੇ ਨੂੰ ਐਸਾ ਰਿਸ਼ਤਾ ਕਰਾਉਂ, ਸਾਰੀਆਂ ਕਸਰਾਂ ਕੱਢ ਦੂੰ।
ਇਹ ਕੱਢੂ ਕਸਰਾਂ? ਓਏ ਮੇਰਾ ਮੁੰਡਾ ਐਮ ਬੀ ਏ ਆ, ਦਾਜ ਦੇਣ ਵਾਲੇ ਹੁਣ ਉਹਦੇ ਮਗਰ ਮਗਰ ਫਿਰਨਗੇ।
ਉਸ ਅਨਪੜ੍ਹ ਨੇ ਐਮਬੀਏ ਕਿੱਥੋਂ ਕਰ ਲਈ?
ਮੈਂ ਚਾਹੇ ਘਰੇ ਬਹਿ ਕੇ ਕਰਾਈ ਹੋਵੇ ਐਮਬੀਏ, ਤੂੰ ਵਿੱਚੋਂ ਟਿੰਡੇ ਲੈਣੇ।
ਮੇਰਾ ਮਤਲਬ ਸੀ ਕਈ ਵਾਰ ਬੰਦਾ ਕੋਈ ਫਾਇਦੇ ਦਾ ਸੌਦਾ ਵੀ ਕਰਾ ਦਿੰਦਾ ਹੁੰਦਾ।
ਮੈਂ ਰਾਜ਼ੀ ਹਾਂ ਤੇਰੇ ਫਾਇਦਾ ਕਰਾਉਣ ਤੋਂ। ਕਈ ਵਾਰੀ ਤਾਂ ਮੇਰਾ ਜੀ ਕਰਦਾ ਮੈਂ ਤੇਰੇ ਤੇ ਤੇਰੇ ਨਾਨੇ ਤੇ ਦਾਜ ਨਾ ਦੇਣ ਦਾ ਪਰਚਾ ਕਰਾ। ਉਹ ਯਾਰ ਇਹਦੇ ਨਾਨੇ ਦੀ ਗੱਲ ਕੀਤੀ ਆ ਮੈਂ, ਫਿਰ ਇਹ ਸੋਚ ਕੇ ਸਬਰ ਕਰ ਲੈਣਾ, ਚੱਲ ਕੋਈ ਗੱਲ ਨਹੀਂ, ਮੇਰੇ ਪਿਛਲੇ ਸਾਰੇ ਰੋਣੇ ਧੋਣੇ ਮੇਰਾ ਐਮਬੀਏ ਪੁੱਤ ਹੈਪੀ ਧੋ ਦੂਗਾ।
ਹਰਿੰਦਰ ਸਿੰਘ।
ਹੈਪੀ ਆਵਾਜ਼ ਪੈ ਗਈ ਓਏ।
ਹੈਂ?
ਕੰਗ੍ਰੈਚੁਲੇਸ਼ਨਸ, ਅੱਜ ਤੋਂ ਤੁਸੀਂ ਹਰਵਿੰਦਰ ਸਿੰਘ ਐਮਬੀਏ ਹੋ।
Thank you ਜੀ।
ਪ੍ਰਿਆ
ਹਾਂ ਵੇਖ ਓਏ।
ਕੀ ਵੇਖਾਂ ਓਏ, ਲੋਕਾਂ ਦੇ ਲੱਖਾਂ ਰੁਪਏ ਲੱਗ ਜਾਂਦੇ, ਤੇਰੀ ਤੀਹ ਹਜ਼ਾਰ ਚ ਕਿਹੜੀ ਐਮਬੀਏ ਹੋ ਗਈ?
ਉਹ ਮੈਨੂੰ ਮੇਰੇ ਡੈਡੀ ਕਹਿੰਦੇ ਸੀ ਜਦੋਂ ਆਪਾਂ ਕੁੜੀ ਵਾਲਿਆਂ ਨੂੰ ਦੱਸਣਾ ਵੀ ਮੁੰਡੇ ਨੇ ਐਮਬੀਏ ਕੀਤੀ ਹੈ, ਉਹਨਾਂ ਨੇ ਗੋਏ ਥੋੜਾ ਪੁੱਛਣਾ ਵੀ ਕਿੰਨੇ ਚ ਕੀਤੀ ਹੈ। ਐਮਬੀਏ ਤਾਂ ਐਮਬੀਏ ਹੁੰਦੀ ਹੈ।
ਉਹ ਇਹ ਵੀ ਤਾਂ ਪੁੱਛਣਗੇ ਨਾ ਕਿੱਥੋਂ ਕੀਤੀ ਹੈ।
ਉਹ ਯਾਰ ਕੋਈ ਨਹੀਂ ਪੁੱਛਦਾਗਾ, ਨਾਲੇ ਮੈਨੂੰ ਪਤਾ ਮੇਰੇ ਡੈਡੀ ਦਾ, ਜਿੱਥੇ ਉਹਨੇ ਮੇਰਾ ਰਿਸ਼ਤਾ ਕਰਨਾ ਉਹਨਾਂ ਨੇ ਐਮਬੀਏ ਸ਼ਬਦ ਹੀ ਸਾਲ ਕੁ ਪਹਿਲਾਂ ਸੁਣਿਆ ਹੋਣਾ ਅਜੇ। Happy MBA.
ਚੱਲ
ਇੱਧਰ ਦੇਖ, ਐਮਬੀਏ ਦੀ ਡਿਗਰੀ। ਹੈਪੀ ਪੁੱਤ, ਤੂੰ ਅੱਜ ਹੀ ਆਪਣੀ ਫੇਸਬੁੱਕ ਜੀ ਤੇ ਚਾੜ ਦੇ ਕਿ ਮੁੰਡਾ ਐਮਬੀਏ ਹੈ। ਨਾਲੇ ਸਾਰੇ ਜਾਣੇ ਮੇਰੀ ਗੱਲ ਕੰਨ ਖੋਲ ਕੇ ਸੁਣ ਲਓ, ਜੇ ਕੋਈ ਹੈਪੀ ਦੇ ਰਿਸ਼ਤੇ ਦੀ ਗੱਲ ਕਰਦਾ ਤੋੜ ਕੇ ਜਵਾਬ ਦੇ ਦਿਓ।
ਉਹ ਕਿਉਂ?
ਪਹਿਲੇ ਚਾਰ ਰਿਸ਼ਤੇ ਤਾਂ ਆਪਾਂ ਆਪ ਮਨਾ ਕਰਨੇ ਆ ਤਾਂ ਕਿ ਸਾਰੇ ਪਾਸੇ ਗੱਲ ਜੰਗਲ ਦੀ ਅੱਗ ਵਾਂਗੂ ਫੈਲ ਜੇ ਕਿ ਮੁੰਡਾ ਐਮਬੀਏ ਹੈ। ਫਿਰ ਦੇਖਿਓ ਮੈਂ ਮੱਛੀ ਕਿਵੇਂ ਫਸਾਉਣਾ।
ਡੈਡੀ, ਘੱਟੋ ਘੱਟ ਮੇਰੇ ਸਾਹਮਣੇ ਤਾਂ ਭਾਸ਼ਾ ਸਹੀ ਵਰਤ ਲਿਆ ਕਰੋ।
ਸੌਰੀ ਪੁੱਤ, ਮੈਂ ਤੈਨੂੰ ਦੇਖਿਆ ਨਹੀਂ ਸੀ।
ਡੈਡੀ, ਇਸ ਵਾਰ ਕੀ ਸੋਚਿਆ ਵੀ ਗੱਲ ਕਿੱਥੇ ਤੱਕ ਮੁਕਾਉਣੀ ਹੈ?
ਮੂੰਹ ਦੇਖ ਕੇ ਚਪੇੜ ਮਾਰਾਂਗੇ।
ਡੈਡੀ।
ਪੰਮੀ, ਤੂੰ ਐਂ ਕਰ, ਅੰਦਰ ਹੀ ਚੱਲ।
<laughs> ਬਾਕੀ ਜਿੱਦਾਂ ਦਾ ਗਾਹਕ ਹੋਊਗਾ ਉਦਾਂ ਦੇਖ ਲਾਂਗੇ। ਹੈਪੀ ਪੁੱਤ, ਤੂੰ ਅੱਜ ਤੋਂ ਹੀ ਇੰਟਰਵਿਊ ਜੀਆਂ ਦੇਣੀਆਂ ਸ਼ੁਰੂ ਕਰ ਦੇ, ਤਾਂ ਕਿ ਅਸੀਂ ਕੁੜੀ ਵਾਲਿਆਂ ਨੂੰ ਕਹਿਣ ਜੋਗੇ ਹੋਵਾਂਗੇ ਕਿ ਮੁੰਡੇ ਨੂੰ ਬਹੁਤ ਜਲਦੀ ਨੌਕਰੀ ਮਿਲਣ ਵਾਲੀ ਹੈ।
ਨਾ ਜਦ ਤੱਕ ਨੌਕਰੀ ਨਹੀਂ ਮਿਲਦੀ, ਉਦੋਂ ਤੱਕ ਕੀ ਕਰੂਗਾ?
ਉਦੋਂ ਤੱਕ ਆਹ ਦੇਖੋ, ਕਿਸ ਦਾ ਘੜੂਕਾ ਠੀਕ ਕੀਤਾ ਮੈਂ, ਉਹ ਤੋਂ ਦਸ ਹਜ਼ਾਰ ਰੁਪਇਆ ਲੈਣਾ। ਜਿੰਨਾ ਚਿਰ ਮੈਨੂੰ ਪੈਸੇ ਨਹੀਂ ਦਿੰਦਾ, ਓਨਾ ਚਿਰ ਘੜੂਕਾ ਆਪਣੇ ਕੋਲ ਹੀ ਹੈ।
ਫੇਰ
ਫਿਰ ਦੇਖਦਾ ਕੀ ਹੈ, ਰੱਬ ਦਾ ਨਾਂ ਲੈ ਕੇ ਚੜ੍ਹ ਜਾਏ ਤੇ।
<laughs> ਇਹ ਸਹੀ ਗੱਲ ਹੈ, ਥੋੜਾ ਪੈਸਾ ਲੱਗਿਆ ਐਮਬੀਏ ਤੇ, ਕੁਝ ਪੈਸਾ ਤਾਂ ਮੁੜੂਗਾ।
ਮੈਨੂੰ ਤਾਂ ਕੋਈ ਚੱਕਰ ਨਹੀਂ, ਮੈਂ ਤਾਂ ਚਲਾ ਲੂੰਗਾ, ਪਰ ਜੇ ਕਿਸੇ ਨੇ ਦੇਖ ਲਿਆ ਵੀ ਮੁੰਡਾ ਘੜੂਕਾ ਚਲਾਉਂਦਾ, ਫਿਰ ਤਾਂ ਪੈ ਗਿਆ ਮੁੱਲ ਐਮਬੀਏ ਦਾ।
ਉਹ ਨਹੀਂ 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 ਨਹੀਂ, ਤੂੰ ਆਪਣੀ ਪੜ੍ਹਾਈ ਤੇ ਧਿਆਨ ਦੇ, ਘੜੂਕੇ ਦਾ ਕੀ ਆ, ਖੜਾ ਰਹਿਣ ਦੇ ਇੱਥੇ, ਆਪਾਂ ਨੂੰ ਕਿਹੜਾ ਇਹਦੀ ਪਾਰਕਿੰਗ ਫੀਸ ਪੈਂਦੀ ਆ।
ਨਹੀਂ ਵੀ ਜੇ ਕਹਿੰਦੇ ਹੋ ਮੈਂ ਚਲਾ ਲੈਣਾ, ਮੈਨੂੰ ਕੋਈ ਚੱਕਰ ਨਹੀਂਗਾ।
ਓਏ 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 ਓਏ, ਨਾ ਨਾ ਨਾ, ਆਹ ਕੰਮ ਨਹੀਂ ਕਰਨਾ।
ਉਹ ਨਹੀਂ ਯਾਰ ਯਾਰ ਮੈਂ ਕਹਿ ਤਾ ਤੈਨੂੰ ਬੰਦੇ ਵਾਂਗੂ ਇੱਕ ਵਾਰੀ।
ਠੀਕ ਹੈ
ਉਹ ਇੱਥੇ ਰੋਕ ਲਾ ਕਿ ਹੁਣ ਅੰਦਰ ਜਾ ਕੇ ਰੋਕੇਗਾ? ਹੂੰ, ਚੱਲ। ਬਿਲਡਿੰਗ ਵਧੀਆ ਬਣਾਈ ਇਹਨਾਂ ਨੇ ਹੈ।
ਬਾਈ ਜੀ, ਨੌਕਰੀ ਲਈ ਬਾਇਓਡਾਟਾ ਦੇਣਾ ਸੀ।
ਐਸ ਚ ਪਾ ਦੇ,
ਤੇ ਬਾਈ ਜੀ ਉਹ ਇੰਟਰਵਿਊ ਲਈ ਫੋਨ ਕਿਹੜੇ ਨੰਬਰ ਤੇ ਕਰਨਾ ਜੀ?
ਆਹ ਲਿਖ ਲੈ।
ਅੱਛਾ ਜੀ, ਉਨਾਸੀ ਅੱਠ ਸੌ ਚੌਂਹਠ ਇਕਾਹਠ ਤਿੰਨ ਸੌ ਬਿਆਸੀ।
ਵੈਸੇ ਅਸੀਂ ਪਹਿਲੀ ਦੋ ਗਾਰਡ ਹੈਗੇ ਆ ਇੱਥੇ।
ਉਹ ਗਾਰਡ ਨਹੀਂ ਲੱਗਣਾ ਮੈਂ, ਐਮਬੀਏ ਕੀਤੀ ਵੀ ਐ।
ਸੌਰੀ ਬਾਈ, ਭੁਲੇਖਾ ਪੈ ਗਿਆ ਸੀ। ਆ ਮੋਬਾਈਲ ਤੋਂ ਮਾੜੀ ਜਿਹੀ ਚੇਪੀ ਲਾਹ ਕੇ ਦੇਈਂ, ਇੱਥੇ ਲਾਉਣੀ ਹੈ।
ਉਹ ਸਾਈਕਲ ਤੇ ਲੈ ਲਈਏ,
ਚੁੱਪ ਕਰਦਾ ਕਿ ਇਹਦੇ ਸਾਹਮਣੇ ਨਹੀਂ ਚੱਕਣਾ, ਰਾਤ ਨੂੰ ਚੱਕਾਂਗੇ।
ਮੈਂ ਫਿਰ ਜਿੰਦਾ ਲਾਵਾਂ।
ਤੇਰੀ ਫੋਰਚੂਨਰ ਆ, ਸਾਈਕਲ ਆ, ਸਿੱਧਾ ਚੱਲ ਤੂੰ, ਕੋਈ ਨਹੀਂ ਚੱਕਦਾ ਇਹਨੂੰ।